ਹੁਣ ਕੀ ਛੱਡਿਆ ਵਾ ਜਿਹੜਾ ਪੀਣਾ?
ਕੁਛ ਨਹੀਂ ਮਿਲਣਾ। ਕਿੱਡਾ ਤੇਰਾ ਰੋਡ ਤੇ ਪਿਆ ਲਫਾਫੇ ਵਰਗਾ ਮੂੰਹ ਆ ਤੇ ਤੈਨੂੰ ਮੈਂ ਪਿਆਵਾਂ ਆਵਾਕਾਡੂ। ਨਹੀਂ ਮਿਲਣਾ ਮੰਮੀ, ਨੈਵਰ ਐਵਰ ਯੈਸ।
ਇਹ ਮੈਂ ਬਾਅਦ
ਚਾਹੀ ਨਾ ਸੁੱਕਾ ਜਾਵੇ ਨਾ ਹੁਣ।
ਇਹ ਮਸ਼ੀਨ ਚ ਆ ਜਾਣਾ ਮੈਂ ਤੈਨੂੰ ਉੱਤੇ ਡਰ ਗਈਆਂ ਵੇ, ਬੂਹਾ ਕਿੱਧਰ ਮਾਰਿਆ?
ਡਰ ਗਈ ਏ?
ਉਹ ਡਰ ਗਿਆ ਤੇਰਾ ਭਰਾ ਬੂਹਾ ਮਾਰ। ਖੋਲ ਬਾਹਰ ਆ ਹਾਂ। ਆ ਹੁਣ ਬਾਹਰ, ਉਹਨਾਂ ਦੇ ਹਿੰਮਤ ਦੇ ਬਾਹਰ ਆ। ਹੁਣ ਵੱਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਕੀ ਛੱਡਿਆ ਵਾ ਜਿਹੜਾ ਪੀਣਾ?
ਕੁਛ ਨਹੀਂ ਮਿਲਣਾ। ਕਿੱਡਾ ਤੇਰਾ ਰੋਡ ਤੇ ਪਿਆ ਲਫਾਫੇ ਵਰਗਾ ਮੂੰਹ ਆ ਤੇ ਤੈਨੂੰ ਮੈਂ ਪਿਆਵਾਂ ਆਵਾਕਾਡੂ। ਨਹੀਂ ਮਿਲਣਾ ਮੰਮੀ, ਨੈਵਰ ਐਵਰ ਯੈਸ ਸ੍ਰੀ ਗਾਡ।
ਪੈਸੇ ਨਿਕਲੇ।
ਇੱਧਰਲੇ ਬੰਨੇ ਰਸੋਈ ਵਾਲੇ ਬੰਨੇ ਕਰ ਦੇਣਾ ਲੱਗੀ।
ਇਹ ਮੈਂ ਬਾਅਦ
ਚਾਹੀ ਨਾ ਸੁੱਕਾ ਜਾਵੇ ਨਾ ਹੁਣ।
ਇਹ ਮਸ਼ੀਨ ਚ ਆ ਜਾਣਾ ਮੈਂ ਤੈਨੂੰ ਉੱਤੇ ਰੱਖਦੀ ਆ। ਇਹਦਾ ਤਾਂ ਕੱਪੜਾ ਵਾ ਤੇ ਆ ਮੇਰਾ ਡੱਡਾ।
ਡਰ ਗਈ ਕਿ ਨਹੀਂ Aman? ਤੂੰ ਡਰ ਗਈ ਏ?
ਐਵੇਂ ਡਰ ਗਈਆਂ ਵੇ, ਬੂਹਾ ਕਿੱਧਰ ਮਾਰਿਆ?
ਡਰ ਗਈ ਏ?
ਉਹ ਡਰ ਗਿਆ ਤੇਰਾ ਭਰਾ ਬੂਹਾ ਮਾਰ ਕੇ ਬਹਿ ਗਿਆ। ਬੂਹਾ ਏਦਾਂ ਹੀ ਆ ਤੇ ਕਰ ਹਿੰਮਤ, ਖੋਲ ਬਾਹਰ ਆ ਹਾਂ।
ਖੜਕਾ ਬੂਆ। ਫੇਰ ਠੋਕੀ, ਫੇਰ ਠੋਕੀ ਨਹੀਂ। ਦੋ ਰੁਪਏ ਕੌਣ ਕੜਾ ਦਿਆ ਭਾਵਨਾ ਏਦਾਂ ਕੁੱਟਦਾ? ਟੈਕ ਕਰੋ ਉਹਨਾਂ ਨੂੰ, ਚੱਕ ਦੋ ਗਰੀਬੀ।
ਆ ਹੁਣ ਬਾਹਰ, ਉਹਨਾਂ ਦੇ ਹਿੰਮਤ ਦੇ ਬਾਹਰ ਆ। ਹੁਣ ਵੱਜੀ। ਨਹੀਂ।
ਕੁਰੇ ਕੁਰੇ ਨੀ ਸਟਾਰਬਕ ਦੀ ਕਾਫੀ।
ਕਾਪੀ ਆ।
ਅੱਛਾ, ਹਾਏ, ਮੈਂ ਕੱਲੇ ਕਾਪੀ ਲਿਆ ਕੇ ਛੱਡ ਦੇ, ਦੱਸ ਕਮਾਲ ਹੋ ਗਈ ਸਾਰੀ।
ਅੱਜ ਪੰਜਾਹ ਪਰਸੈਂਟ ਆਫ ਆ ਨਾ।
ਅੱਛਾ, ਤਾਂ ਹੀ ਆਪਣੇ ਦੇ ਕੇ ਕੱਪ ਆ ਗਏ।
ਜੂਆ ਫੜੇ ਤੁਹਾਡੀ।
ਸਾਡਾ ਤਿੰਨਾਂ ਭੈਣਾਂ ਦਾ। ਓ ਮਾਈ ਗੁੱਡਨੈਸ, ਆ ਤਾਂ ਹੌਲਾ ਜਿਹਾ ਹੀ ਆ।
ਨਾਈਸ ਆ ਪਰੇ।
ਨਾਈਸ। ਮੇਰਾ ਆ, ਮੇਰਾ
ਇਹ ਤਾਂ ਕੈਰੀ ਕਰਨ ਨੂੰ ਆ।
ਇਹ ਮੇਰਾ। ਚਲਾ ਵੇਖ ਲੈ, ਜੇ ਇਹ ਵਧੀਆ ਲੱਗਾ ਮੈਂ ਇਹ ਰੱਖ ਲੂੰ। ਚੰਗਾ, ਐਵੇਂ ਤੇਰਾ ਇਹ ਮੇਰਾ ਔਰ ਰੱਖ ਲੈ Guggu, ਤੂੰ ਨਿੱਕਾ ਜਿਹਾ, ਤੂੰ ਉਹ ਜਿੱਡਾ ਕੁ ਤੇਰਾ ਸਾਈਜ਼ ਓਡਾ ਕੁ ਠੀਕ ਆ।
ਇਹ ਵੀ ਨਹੀਂ ਮਿਲਣਾ ਤੈਨੂੰ, ਇਹ ਵੀ ਮੇਰਾ।
ਮੇਰਾ ਇਹ ਮੇਰਾ।
ਆ ਸੋਹਣਾ ਸਾਰਿਆਂ ਨਾਲੋਂ।
ਨਹੀਂ, ਆ ਦੇ, ਆ ਦੇ। ਓਏ ਦੇ ਦੇ ਵੇ ਦੇ, ਟੁੱਟ ਜੂ ਅੰਨਿਆ। ਆ ਲੈ, ਰਬੜ ਹੀ ਲੈ ਗਈ ਉਹਦੀ।
ਲੈ ਤੋੜਤਾ ਤੋੜਤਾ।
ਆ ਰਬੜ ਹੀ ਲੈ।
ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ, ਗੋਡ ਨੇ ਸਾਨੂੰ ਅੱਜ ਬਲੈਸ ਕੀਤਾ ਆ। ਕਿਹਦੇ ਨਾਲ? ਫਰਿੱਜ ਦੇ ਨਾਲ।
ਫਰਿੱਜ ਦੇ ਨਾਲ।
ਤੁਹਾਨੂੰ ਪਤਾ ਮੇਰੇ ਅੰਦਰ ਬਹੁਤ, ਮੈਂ ਕੱਢਦਾ ਹੀ ਨਹੀਂ। ਹਾਂਜੀ ਹਾਂ, thank you so much better skill ਦੇ ਓਨਰ sanover ਉਹ ਸਿਮਰ ਸਿਮਰ ਗਿੱਲ ਸਿਮਰ ਗਿੱਲ ਵੀਰ ਜੀ ਨੇ ਸਵਾਈ ਮਾਰ ਕੇ ਕਾਰਡ ਹੀ ਖਾਲੀ ਕਰਤਾ ਵੀਰ ਮੇਰਿਆਂ ਨੇ। ਚਾਰ ਹਜ਼ਾਰ ਰੁਪਈਆ ਸਾਨੂੰ ਨਾਲ ਨਗਦੀ ਦਿੱਤਾ ਜਾਏਗਾ। ਇਹ ਜਿਹੜਾ ਲੱਤ ਦੇ ਉੱਤੇ ਲੱਤ ਰੱਖ ਕੇ ਬੈਠਾ, ਕਈਆਂ ਕੁੜੀਆਂ ਦੇ ਦਿਲ ਤੋੜਨ ਤੋਂ ਬਾਅਦ, ਬਦਤਮੀਜ਼ੀਆਂ ਨਾਲ ਗੱਲਾਂ ਕਰਨ ਤੋਂ ਬਾਅਦ, ਇੱਥੇ
ਹੇਤਾ।
ਲਵੀ ਢੀਂਡਸਾ। ਉਹ ਲਵੀ ਢੀਂਡਸਾ, ਕੀ ਨਾਮ ਭਾਈ ਤੁਹਾਡਾ ਭਾਜੀ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਤੇ ਵਲੌਗ ਆ ਚੁੱਕਾ, ਤੁਸੀਂ ਚੈਨਲ ਨੂੰ ਜਾ ਕੇ ਸ਼ੇਅਰ ਸਬਸਕ੍ਰਾਈਬ ਕਰ ਸਕਦੇ ਹੋ। ਬੜੇ ਟਾਈਮ ਬਾਅਦ ਵਲੌਗ ਦਾ ਲਿੰਕ ਪਾਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਲਵ you ਅੰਨੇ, thank you so much.
ਜਗ੍ਹਾ ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।